ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਰੂਪਿੰਦਰ ਸਿੰਘ ਜੀ ਰਾਜਾ ਗਿੱਲ ਅੱਜ ਵਿਸ਼ੇਸ਼ ਤੌਰ ਦੇ ਉੱਤੇ ਪਿੰਡ ਸ਼ੇਰਗੜ੍ਹ ਪੁੱਜੇ ਤੇ ਉਹਨਾਂ ਨੇ ਇੱਕ ਅਨੋਖੇ ਅੰਦਾਜ਼ ਦੇ ਵਿੱਚ ਕੁਝ ਇੱਥੇ ਵਾਅਦੇ ਕੀਤੇ ਤੇ ਪ੍ਰਣ ਕਰਿਆ ਕਿ ਚਾਹੇ ਜੋ ਮਰਜ਼ੀ ਹੋ ਜਾਏ, ਪਰ ਇਸ ਪਿੰਡ ਦੇ ਵਿੱਚ ਜੋ ਮੈਂ ਅੱਜ ਵਾਅਦਾ ਕਰਕੇ ਚੱਲਿਆ ਉਹ ਪੂਰਾ ਜ਼ਰੂਰ ਕਰਾਵਾਂਗੇ, ਕਿਉਂਕਿ ਕਾਂਗਰਸ ਦਾ ਜਿਹੜਾ ਬੂਥ ਹੈ ਉਹ ਇੱਥੋਂ ਕਦੇ ਨਹੀਂ ਹਰਿਆ। ਇਸ ਲਈ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਪਿੰਡ ਲਈ ਕੁਝ ਜ਼ਰੂਰ ਕਰੀਏ।
ਸਮੂਹ ਹੀ ਮੈਂ ਤਾਂ ਸ਼ੇਰਗੜ੍ਹ ਨਹੀਂ ਕਹੂੰਗਾ, ਚੰਡੀਗੜ੍ਹ ਦੇ ਵਾਸੀ ਹਾਂ। ਤੁਹਾਡਾ ਪਿੰਡ ਬਹੁਤ ਸੋਹਣਾ, ਰੱਬ ਕਰੇ ਇਹਨੂੰ ਨਜ਼ਰ ਨਾ ਲੱਗੇ, ਸਰਕਾਰ ਆਉਣ ਤੇ ਹੋਰ ਵੀ ਇਹਨੂੰ ਚਾਰ ਚੰਦ ਆਪਾਂ ਲਾਈਏ। ਬਹੁਤ ਸੋਹਣਾ ਤੁਹਾਡਾ ਪਿੰਡ ਹੈ, ਬੜੇ ਹੀ ਸੋਹਣੇ ਤੁਸੀਂ ਇਸ ਪਿੰਡ ਦੇ ਵਾਸੀ ਹੋ। ਜਿਹੜੇ ਤੁਸੀਂ ਛੋਟੇ ਸੱਦੇ ਤੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ, ਬੜੇ ਸੀਨੀਅਰ ਪਿੰਡ ਦੇ ਸਮੁੱਚੇ ਘਰਾਂ ਦੇ ਆਗੂ ਤੁਸੀਂ ਇੱਥੇ ਪਹੁੰਚੇ ਹੋ, ਜਿਨ੍ਹਾਂ ਦੇ ਵਿੱਚ ਲਖਵੀਰ ਸਿੰਘ ਸਾਡੇ ਪੱਪੂ ਜੀ, ਸਾਡੇ ਸੱਜਣ ਸਿੰਘ ਜੀ, ਪ੍ਰੇਮ ਸਿੰਘ ਲੰਬੜਦਾਰ ਜੀ, ਹਰਭਜਨ ਸਿੰਘ ਜੀ, ਰਛਪਾਲ ਸਿੰਘ ਜੀ, ਗੁਰਦੇਵ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਸਾਰੇ ਤੁਸੀਂ ਸਤਿਕਾਰਯੋਗ ਹੋ। ਸਾਰੇ ਹਰ ਇੱਕ ਕਿਸਮ ਦਾ ਇਸ ਪਿੰਡ ਦਾ ਬਹੁਤ ਹੀ ਵਧੀਆ ਪਿੰਡ ਆ, ਬਹੁਤ ਹੀ ਵਧੀਆ ਤੁਸੀਂ ਲੋਕ ਹੋ, ਬੜੇ ਸਮਝ ਰੱਖਣ ਵਾਲੇ ਲੋਕ ਹੋ। ਸੋ ਸਾਡੇ ਨਾਲ ਸਾਡੇ ਵਿੱਚ ਇੱਥੇ ਪਹੁੰਚੇ ਹਲਕਾ ਇੰਚਾਰਜ ਰੂਪਿੰਦਰ ਸਿੰਘ ਰਾਜਾ ਗਿੱਲ ਜੀ, ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ, ਜਿਹੜੇ ਤੁਹਾਡੇ ਤੋਂ ਅਪੀਲ ਤੇ ਬੇਨਤੀ ਲੈ ਕੇ ਆਏ ਨੇ। ਉਹਨਾਂ ਦੇ ਨਾਲ ਕਸਤੂਰੀ ਲਾਲ ਮਿੰਟੂ ਜੀ, ਡਿਸਟ੍ਰਿਕਟ ਦੇ ਸੀਨੀਅਰ ਉਪ ਪ੍ਰਧਾਨ ਨੇ ਖੰਨੇ ਖੰਨੇ ਦੇ, ਉਹਨਾਂ ਦੇ ਨਾਲ ਜਗਜੀਤ ਸਿੰਘ ਜੀ ਪਿਰਥੀਪੁਰ ਸਾਹਿਬ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਤਿਕਾਰਯੋਗ ਕ੍ਰਿਸ਼ਨ ਕੁਮਾਰ ਕਾਲੜਾ ਜੀ, ਆੜ੍ਹਤੀ ਸਾਹਿਬ, ਸਾਡੇ ਇਸ ਮੰਡਲ ਦੇ ਪ੍ਰਧਾਨ ਸੋਮਨਾਥ ਜੀ, ਮੰਡਲ ਦੇ ਪ੍ਰਧਾਨ, ਬਲਾਕ ਸੰਮਤੀ ਮੈਂਬਰ, ਉਹ ਵੀ ਹਾਜ਼ਰ ਨੇ। ਸਾਡੇ ਸੁਖਵਿੰਦਰ ਸਿੰਘ ਜੀ ਮੰਡ ਤੋਂ, ਸਮੁੱਚਾ ਨਗਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਣਾ, ਮੈਂ ਬੇਨਤੀ ਕਰਦਾ ਕਸਤੂਰੀ ਲਾਲ ਮਿੰਟੂ ਜੀ ਨੂੰ, ਉਹ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨਗੇ। ਕਸਤੂਰੀ ਲਾਲ ਮਿੰਟੂ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਰੂਪਿੰਦਰ ਸਿੰਘ ਰਾਜਾ ਗਿੱਲ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਮਾਰਕੀਟ ਕਮੇਟੀ ਦੇ ਐਕਸ ਚੇਅਰਮੈਨ ਜਗਜੀਤ ਸਿੰਘ ਜੀ ਪਿਰਥੀਪੁਰ ਜੀ, ਸਾਡੇ ਬਲਾਕ ਪ੍ਰੈਜ਼ੀਡੈਂਟ ਪ੍ਰਵਿੰਦਰ ਤਿਵਾੜੀ ਜੀ, ਸਾਡੇ ਕਾਂਗਰਸ ਦੇ ਜੁਝਾਰੂ ਕ੍ਰਿਸ਼ਨ ਲਾਲ ਕਾਲੜਾ ਜੀ, ਸਾਡੇ ਇਸ ਮੰਡਲ ਦੇ ਪ੍ਰਧਾਨ ਸੋਮਨਾਥ ਜੀ, ਐਕਸ ਸਰਪੰਚ ਸੱਜਣ ਸਿੰਘ ਜੀ, ਰਛਪਾਲ ਸਿੰਘ ਜੀ, ਪੱਪੂ ਜੀ, ਸ਼ੇਰਪੁਰ ਤੋਂ ਜਸਪਾਲ ਜੀ, ਲੰਬੜਦਾਰ ਪ੍ਰੇਮ ਸਿੰਘ ਜੀ, ਸੁਰਜੀਤ ਸਿੰਘ ਜੀ, ਜਸਪਾਲ ਸਿੰਘ ਜੀ, ਮੈਂ ਵੈਸੇ ਤਾਂ ਸਭ ਦਾ ਨਾਮ, ਗੁਰਪ੍ਰੀਤ ਜੀ ਬੈਠੇ ਆ, ਲੰਬੜਦਾਰ ਦੇ ਭਰਾ ਸਾਰੇ ਬੈਠੇ ਆ। ਬਹੁਤ ਹੀ ਸਤਿਕਾਰਯੋਗ ਮੇਰੇ ਸ਼ੇਰਗੜ੍ਹ ਦੇ ਸਾਥੀਓ, ਰਾਜਾ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ। ਇਹ ਸ਼ੇਰਪੁਰ ਤੋਂ ਲੈ ਕੇ ਮੰਡ ਤੱਕ ਰਕਬਾ ਜਿਹੜਾ ਪੰਚਾਇਤ ਇਕੱਠੀ ਹੋਇਆ ਕਰਦੀ ਸੀ, ਤਕਰੀਬਨ ਸਾਡੀ ਜ਼ਮੀਨ ਵੀ ਪੰਜਾਹ ਸੱਠ ਕਿੱਲੇ ਸਾਰੀ ਇੱਕੋ ਪੰਚਾਇਤ ਹੋਇਆ ਕਰਦੀ। ਕਾਂਗਰਸ ਕਦੇ ਹਰੀ ਨਹੀਂ ਸੀ। ਅਕਾਲੀਆਂ ਨੇ ਕਿਹਾ ਵੀ ਕਿਸੇ ਤਰੀਕੇ ਸ਼ੇਰਪੁਰੀਆਂ ਨੂੰ ਹਰਾਉਣ ਲਈ ਕਾਂ ਇਹਨੂੰ ਤੋੜਦੀ ਹੈ ਪੰਚਾਇਤ। ਇਹ ਸਾਤੋਂ ਪੰਚਾਇਤ ਇੱਕ ਸਾਡੀ ਬਾਂਹ ਵੱਢ ਕੇ ਜੁਦੀ ਕਰਤੀ, ਲੇਕਿਨ ਅੱਜ ਵੀ ਸਾਡਾ ਦਿਲ ਇਹਨਾਂ 'ਚ ਧੜਕਦਾ, ਇਹਨਾਂ ਦਾ ਸਾਡੇ 'ਚ ਧੜਕਦਾ। ਮਤਲਬ ਕੋਈ ਇਹ ਅਤਕਥਨੀ ਨਹੀਂ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ, ਸੱਚਾਈ ਆ। ਉਹਨਾਂ ਨੇ ਤਾਂ ਸਾਡੀ ਬਾਂਹ ਵੱਢਤੀ, ਪੰਚਾਇਤ ਜੁਦੀ ਕਰਤੀ, ਕਿਸੇ ਸ਼ਰਾਰਤੀ ਅਨਸਰ ਨੇ ਕਰਾਤੀ। ਤੁਸੀਂ ਇਮੇਜਿਨ ਕਰੋਗੇ, ਉਦੋਂ ਵੀ ਫਿਰ ਕਾਂਗਰਸ ਇੱਥੋਂ ਜਿੱਤੀ। ਤਕਰੀਬਨ ਤੁਹਾਡੇ ਇਲੈਕਸ਼ਨ 'ਚ ਦੇਖ ਲਓ, ਬੜੀ ਵੱਡੀ ਹਨੇਰੀ ਚੱਲੀ, ਫੇਰ ਵੀ ਕਾਂਗਰਸ ਇੱਥੋਂ ਜਿੱਤੀ। ਮੇਰਾ ਮਤਲਬ ਜਿਹੜਾ ਇਹ ਪਿੰਡ ਆ, ਇਹਦੇ ਨਾਲ ਸਾਡਾ ਜਿਹੜਾ ਰਿਸ਼ਤਾ ਕੋਈ ਵੋਟਾਂ ਵਾਲਾ ਜਾਂ ਊਂ ਨਹੀਂ ਹੈਗਾ, ਸਾਡਾ ਇੱਕ ਪਰਿਵਾਰਕ ਰਿਸ਼ਤਾ। ਜੇ ਇਹਨਾਂ ਦੇ ਕੰਡਾ ਲੱਗਦਾ, ਅਸੀਂ ਸਮਝਦੇ ਹਾਂ ਵੀ ਸਾਡੇ ਸਰੀਰ ਤੇ ਕੰਡਾ ਲੱਗਦਾ। ਜੇ ਸਾਡੇ ਸਰੀਰ ਤੇ ਕੰਡਾ ਲੱਗਦਾ, ਇਹ ਲੋਕ ਮਹਿਸੂਸ ਕਰਦੇ ਆ ਵੀ ਸਾਡੇ ਸਰੀਰ ਤੇ ਕੰਡਾ ਲੱਗਦਾ। ਮਤਲਬ ਇਹ ਤੋਂ ਵੱਧ ਮੈਂ ਹੋਰ ਕੁਝ ਕਹਿ ਨਹੀਂ ਸਕਦਾ। ਇਹ ਪਿੰਡ ਦੇ ਮੈਨੂੰ ਇੰਨਾ ਕੁ ਮਾਣ ਆ ਜਿੰਨਾ ਕਿ ਬਈ ਕਿਸੇ ਨੂੰ ਮਾਂ-ਬਾਪ ਤੇ ਮਾਣ ਹੁੰਦਾ। ਇਹਨਾਂ ਨੇ ਸਾਡਾ ਕਦੇ ਮਾਣ ਤੋੜਿਆ ਵੀ ਨਹੀਂ। ਬਾਕੀ ਦੇਖੋ, ਹੁਣ ਬੈਠੇ ਗੱਲ ਚੱਲ ਰਹੀ ਸੀ, ਪੱਪੂ ਜੀ ਕਹਿੰਦੇ ਤੇ ਵੀ ਸਾਰੇ ਕਾਰਡ ਕੱਟਤੇ, ਕੋਈ ਮਨਰੇਗਾ ਸਕੀਮ ਵਾਲਿਆਂ ਨੂੰ ਕੰਮ ਨਹੀਂ ਹੋ ਰਹੇ, ਕੋਈ ਕੁਛ ਨਹੀਂ। ਇਹ ਇੱਕ ਲਵਾਰਸ ਜਿਹਾ ਬਣਾਤਾ ਪਿੰਡ ਇਹਨਾਂ ਨੇ, ਇਸ ਤਰ੍ਹਾਂ ਬਣਾਇਆ ਵੀ ਇਹਨਾਂ ਨੂੰ ਕਮਜ਼ੋਰ ਕਰਨਾ। ਮੈਂ ਤਾਂ ਇੱਕੋ ਬੇਨਤੀ ਕਰੂੰਗਾ, ਜਿਵੇਂ ਹੁਣ ਪ੍ਰਮਾਤਮਾ ਨੇ ਕਰਨਾ, ਬਾਬੇ ਨੇ ਬਾਂਹ ਫੜ ਲੈਣੀ ਆ, ਵੀ ਆਪਾਂ ਇਹ ਪਿੰਡ ਦਾ ਸਭ ਤੋਂ ਪਹਿਲਾਂ ਲਾਂਭਾ ਲਾਣਾ। ਇਹਨਾਂ ਨੂੰ ਪੁੱਛ ਪੁੱਛ ਕੇ ਆਪਾਂ ਕੰਮ ਕਰਨੇ ਆ ਵੀ ਦੱਸੋ ਕਿਹੜਾ ਕੰਮ ਭਾਈ ਤੁਹਾਡਾ ਰਹਿ ਗਿਆ। ਬਾਕੀ ਵੀਰੋ, ਮੈਂ ਇੱਕ ਤੁਹਾਨੂੰ ਜ਼ਰੂਰ ਗੱਲ ਕਹਾਂਗਾ, ਲੰਬਾ ਸਮਾਂ ਤਾਂ ਹੁਣ ਨਾ ਲਈਏ। ਜੇ ਆਪਾਂ ਕਿਸਾਨੀ ਨੂੰ ਬਚਾਉਣਾ ਨਾ, ਹੁਣ ਆਪਣਾ ਸੱਤ ਸੌ ਬੰਦਾ ਸ਼ਹੀਦ ਹੋਇਆ ਬਾਰਡਰ ਤੇ, ਇੱਕ ਇੱਕ ਵੋਟ ਇੱਕ ਤਰੀਕ ਨੂੰ ਜੇ ਆਪਾਂ ਆਪਣੇ ਵਜੂਦ ਨੂੰ ਬਚਾਉਣਾ ਤਾਂ ਇਹ ਸੋਚ ਕੇ ਪਾਇਓ ਵੀ ਆਪਾਂ ਵੋਟਾਂ ਆਪਣੇ ਆਪ ਨੂੰ ਪਾ ਰਹੇ ਹਾਂ। ਤਾਂ ਜਿਹੜਾ ਸ਼ੇਰਗੜ੍ਹ ਮਾਡਰਨ ਪਿੰਡ ਆ, ਮੈਂ ਕਹਿੰਦਾ ਵੀ ਸਾਡੇ ਇਲਾਕੇ ਦਾ ਸਭ ਤੋਂ ਤਕੜਾ, ਖੁਸ਼ਹਾਲ ਆਰਥਿਕ ਤੌਰ ਤੇ ਪਿੰਡ ਆ। ਮੇਰੇ ਖਿਆਲ ਅੱਜ ਤੱਕ ਇਸ ਪਿੰਡ ਦਾ ਬੰਦਾ ਕੋਈ ਥਾਣੇ ਨਹੀਂ ਗਿਆ, ਸਮਝੌਤੇ ਲਈ ਤਾਂ ਗਿਆ ਹੋਊਗਾ, ਕੋਈ ਝਗੜਾ ਕਰਕੇ ਨਹੀਂ ਗਿਆ। ਇੰਨੇ ਸੂਝਵਾਨ ਲੋਕ ਆ। ਤੁਹਾਡੇ ਤੇ ਸਾਨੂੰ ਪਹਿਲਾਂ ਵੀ ਮਾਣ ਆ, ਹੁਣ ਵੀ ਮਾਣ ਆ। ਸਵਾਲ ਇਹ ਆ ਵੀ ਐਤਕੀ ਇੱਕ ਤਰਫਾ ਹੀ ਵੋਟਾਂ ਨਿਕਲਣ। ਰਛਪਾਲ ਜੀ, ਤਾਂ ਆਪਣਾ ਉਹ ਕੰਮ ਪੂਰਾ ਹੋਣਾ, ਸਫਲ ਤਾਂ ਹੋਣਾ ਨਹੀਂ ਕੰਮ 'ਚ ਆਪਾਂ ਇੱਕ ਤਰਫਾ ਹੀ ਵੋਟਾਂ ਨਿਕਲਣ। ਠੀਕ ਆ ਲੰਬੜਦਾਰੀ ਸੱਜਣ ਜੀ? ਤੇ ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਮੈਂ ਬਾਕੀ ਦਾ ਪਿੰਡ ਵਾਲੇ ਵਿਸ਼ਵਾਸ ਦਿਵਾਉਣਗੇ, ਮੈਂ ਵੀ ਬੜਾ ਹੱਕ ਰੱਖਦਾ ਇੱਥੇ, ਕਿਉਂਕਿ ਇਹ ਮੇਰਾ ਪਰਿਵਾਰ ਆ। ਕਾਲੜਾ ਜੀ ਬੈਠੇ ਆ, ਅਸੀਂ ਸਾਰੇ ਇੱਥੇ ਵਿਚਰਦੇ ਆ। ਮੈਨੂੰ ਉਮੀਦ ਆ ਵੀ ਉਦੋਂ ਇਹ ਸਮਝ ਕੇ ਇਲੈਕਸ਼ਨ ਲੜਨਗੇ ਵੀ ਅਸੀਂ ਆਪਣੇ ਪਿੰਡ ਦੇ ਬੰਦੇ ਨੂੰ ਸਰਪੰਚ ਬਣਾਉਣ ਲੱਗੇ ਆ, ਜਿਵੇਂ ਸਰਪੰਚ ਦਾ ਇਲੈਕਸ਼ਨ ਲੜਦੇ। ਪਹਿਲਾਂ ਵੀ ਆ ਪੱਪੂ ਜੀ ਸਾਡੇ ਹਮੇਸ਼ਾ ਹੀ ਪੋਲਿੰਗ ਏਜੰਟ ਹੁੰਦੇ ਆ। ਉੱਥੇ ਮੰਡ 'ਚ ਮੈਂ ਦੇਖਿਆ ਅੰਦਰ ਹੱਥੋਂ ਪਾਈ ਹੁੰਦੇ ਅਕਾਲੀਆਂ ਨਾਲ। ਹਾਂ ਜੀ ਹਾਂ, ਹੱਥੋਂ ਪਾਈ ਦਾ ਕੰਮ ਜਾਂਦਾ ਜੀ ਇਹਨਾਂ ਦਾ। ਸੋ ਮੈਨੂੰ ਬੜੀ ਆਸ ਆ ਤੇ ਬਹੁਤਾ ਸਮਾਂ ਨਾ ਲੈਂਦਾ, ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਤੇ ਰਾਜਾ ਜੀ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਫੇਰ ਕਿਹਾ ਵੀ ਨਹੀਂ, ਮੈਂ ਸ਼ੇਰਗੜ੍ਹ ਜ਼ਰੂਰ ਇੱਕ ਵਾਰ ਜਾ ਕੇ ਆਉਣਾ। ਚਾਹੇ ਆਪਾਂ ਸ਼ੇਰਪੁਰ ਇਕੱਠੇ ਹੋ ਗਏ ਤੇ ਉਦੋਂ ਸਾਰੇ ਤੁਸੀਂ ਗਏ ਹੋਏ ਤੇ ਇਹ ਕਹਿੰਦੇ ਵੀ ਮੇਰਾ ਦਿਲ ਬੜਾ ਕਰਦਾ ਵੀ ਮੈਂ ਇੱਕ ਵਾਰ ਉੱਥੇ ਜ਼ਰੂਰ ਜਾ ਕੇ ਆਉਣਾ। ਇਹਨਾਂ ਦਾ ਵੀ ਮੈਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਕੀ ਕਹਿੰਦੇ ਕੱਚੀਆਂ ਘੰਟੀਆਂ ਖੜਕਣ ਲੱਗ ਗਈਆਂ ਵੀ ਵੋਟ ਕਾਂਗਰਸ ਨੂੰ ਪਾਓ, ਵੀ ਬਾਹਰੋਂ ਜਿਹੜੀਆਂ ਫੋਨ ਦੀਆਂ ਘੰਟੀਆਂ, ਕਿਉਂ ਕਰਕੇ ਇਸ ਨਗਰ ਦੇ ਵਿੱਚੋਂ ਬਹੁਤ ਸੱਜਣ ਜਿਹੜੇ ਬਾਹਰ ਗਏ ਹੋਏ ਨੇ, ਇਹਨਾਂ ਦੇ ਪਰਿਵਾਰਕ ਮੈਂਬਰ ਕਹਿੰਦੇ ਵੀ ਸਾਨੂੰ ਉੱਤੋਂ ਹੁਣ ਫੋਨ ਆਉਣ ਲੱਗ ਗਏ ਵੀ ਵੋਟ ਜਿਹੜੀ ਕਾਂਗਰਸ ਨੂੰ ਪਾਉਣੀ ਹੈ। ਸੋ ਤੁਹਾਡਾ ਲਖਵੀਰ ਜੀ, ਤੁਹਾਡਾ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਦਾ ਸਾਡੇ ਹਲਕੇ ਦੇ ਇੰਚਾਰਜ ਰੂਪਿੰਦਰ ਸਿੰਘ ਰਾਜਾ ਗਿੱਲ ਜੀ ਨੂੰ, ਉਹ ਤੁਹਾਡੇ ਨਾਲ ਜਿਹੜੀ ਕਾਂਗਰਸ ਪਾਰਟੀ ਦੀਆਂ ਨੀਤੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਉਣੀਆਂ, ਕੀ ਕਿਸਾਨਾਂ ਲਈ ਕਰਨਾ, ਕੀ ਮਜ਼ਦੂਰਾਂ ਲਈ ਕਰਨਾ, ਉਹਦੇ ਲਈ ਜਿਹੜੀਆਂ ਵਿਚਾਰਾਂ ਸਾਂਝੀਆਂ ਕਰਨਗੇ ਰੂਪਿੰਦਰ ਸਿੰਘ ਰਾਜਾ ਗਿੱਲ।
ਮੇਰੇ ਤੋਂ ਪਹਿਲਾਂ ਬੋਲ ਰਹੇ ਸਾਡੇ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਸੀਨੀਅਰ ਵਾਈਸ ਪ੍ਰਧਾਨ ਕਸਤੂਰੀ ਲਾਲ ਬਿੱਟੂ ਜੀ, ਸਾਡੇ ex chairman market committee Machhiwara Sahib sir Jagjit Singh Prithipur Sahib, ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਪਰਮਿੰਦਰ ਤਿਵਾੜੀ ਜੀ, ਸਾਡੇ ਬਲਾਕ ਸੰਮਤੀ ਦੇ ਮੈਂਬਰ ਸੋਮਨਾਥ ਜੀ, ਕ੍ਰਿਸ਼ਨ ਕਾਲੜਾ ਜੀ, ਸਾਰੀ ਸਮੁੱਚੀ ਸ਼ੇਰਗੜ੍ਹ ਬਸਤੀ ਦੇ ਸਾਹਮਣੇ ਬੈਠੇ ਬਜ਼ੁਰਗੋ, ਭਰਾਵੋ, ਸਾਥੀਓ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਬਿਲਕੁਲ ਠੀਕ ਹੈ ਮਿੱਟੂ ਜੀ ਦੀ ਵੀ ਸਾਰਿਆਂ ਨੂੰ, ਸਾਰੇ ਸ਼ੇਰਗੜ੍ਹ ਪਹੁੰਚੇ ਹੋਏ ਸੀ ਉਦਣ ਸਰ ਅਮਰ ਸਿੰਘ ਜਿਹੜੇ ਆਪਣੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਦਾ ਜਿਹੜਾ ਪ੍ਰੋਗਰਾਮ ਹੋਇਆ ਸੀ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਬਸਤੀ ਨੂੰ ਅਲੱਗ ਤੋਂ ਜਾ ਕੇ ਬੇਨਤੀ ਅਤੇ ਅਪੀਲ ਕਰਨੀ ਡਾਕਟਰ ਅਮਰ ਸਿੰਘ ਉਹਨਾਂ ਦੇ ਨਾਲ।
ਇਸੇ ਤਰ੍ਹਾਂ ਅਸੀਂ ਪੂਰੇ ਹਲਕੇ ਦੇ ਵਿੱਚ ਕੋਈ ਹਲਕੇ ਦਾ ਬੂਥ ਜਾਂ ਪਿੰਡ ਕਾਂਗਰਸ ਪਾਰਟੀ ਦੇ ਜਿਹੜੇ ਅਸੀਂ ਸਾਥੀ ਹਾਂ, ਅਸੀਂ ਨਹੀਂ ਛੱਡਿਆ, ਨਾ ਅਸੀਂ ਛੱਡਣਾ। ਇਸ ਕਰਕੇ ਕਿਉਂਕਿ ਲੋੜ ਸਮਾਂ ਇਸ ਚੀਜ਼ ਦੀ ਮੰਗ ਕਰ ਰਿਹਾ ਹੈ। ਦੋ ਹਜ਼ਾਰ ਚੌਵੀ ਦੀ ਜਿਹੜੀ ਇਹ ਲੋਕ ਸਭਾ ਦੀ ਚੋਣ ਹੈ, ਮੈਂ ਸਮਝਦਾ ਇਹ ਸਭ ਤੋਂ ਤਾਕਤਵਰ ਚੋਣ ਹੈ। ਸਭ ਤੋਂ ਤਾਕਤਵਰ ਇਸ ਕਰਕੇ ਕਿਉਂਕਿ ਦਸ ਸਾਲ ਤੋਂ ਜਿਹੜਾ ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ ਹੈ, ਉਹਨੂੰ ਬਹੁਤ ਤਾਕਤ ਨਾਲ ਸਭ ਨੂੰ ਮਿਲ ਕੇ ਢਾਉਣਾ ਪੈਣਾ, ਨਹੀਂ ਤਾਂ ਉਹ ਢਹਿ ਨਹੀਂ ਸਕਦਾ। ਤਾਂ ਆਪਣੇ ਹਲਕੇ, ਜੇ ਸਮਰਾਲੇ ਹਲਕੇ ਦੀ ਆਪਾਂ ਗੱਲ ਕਰੀਏ, ਤਕਰੀਬਨ ਅੱਜ ਬਾਈਵਾਂ ਦਿਨ, ਬਾਈਵੇਂ ਦਿਨ ਦਾ ਪਹਿਲਾ ਪਿੰਡ ਜਿੱਥੇ ਅਸੀਂ ਪੁੱਜੇ ਹਾਂ, ਤੇ ਤਕਰੀਬਨ ਤਕਰੀਬਨ ਮਿੰਟੂ ਜੀ ਇੱਕ ਸੌ ਦਸ ਪਿੰਡ ਦੇ ਕਰੀਬ ਕੱਲ੍ਹ ਤੱਕ ਹੋ ਗਏ।
ਅਲੱਗ ਸਭੀ ਹੋ।
ਕੱਲ੍ਹ ਇੱਕ ਸੌ ਵੀਹ ਪਿੰਡ ਅਸੀਂ ਕਰ ਚੁੱਕੇ ਸੀਗੇ, ਆ ਇੱਕੀ ਸੌ ਇੱਕ ਸੌ ਇੱਕੀਵਾਂ ਪਿੰਡ ਜਿੱਥੇ ਪੁੱਜ ਕੇ ਅਸੀਂ ਆਪਣੇ ਉਮੀਦਵਾਰ ਦੀ ਗੱਲ ਤੁਹਾਡੇ ਅੱਗੇ ਰੱਖ ਰਹੇ ਹਾਂ। ਉਮੀਦਵਾਰ ਆਪਾਂ ਨੂੰ ਪਤਾ ਹੀ ਹੈ ਵੀ ਆਪਣਾ ਉਮੀਦਵਾਰ ਅਨਮੋਲ ਹੀਰਾ, ਸਭ ਤੋਂ ਵਧੀਆ ਇਨਸਾਨ, ਸਭ ਤੋਂ ਇਮਾਨਦਾਰ ਇਨਸਾਨ, ਸਭ ਤੋਂ ਮਿਹਨਤੀ, ਤਜਰਬੇ ਵਾਲਾ, ਹਰ ਜਿਹੜੀ ਗੱਲ ਹਰ ਘਰ ਉਹਦਾ ਮਤਲਬ ਕਿ ਪੂਰਾ, ਇਸ ਤੋਂ ਵੀ ਵਧੀਆ ਉਮੀਦਵਾਰ ਮਿਲ ਨਹੀਂ ਸਕਦਾ। ਤੇ ਸਭ ਤੋਂ ਵੱਡੀ ਗੱਲ ਵੀ ਸਿਆਸੀ ਨਹੀਂ ਹੈਗਾ। ਸਿਆਸੀ ਜਿਹਨੂੰ ਕਹਿੰਦੇ ਹੁੰਦੇ ਆ, ਲੋਕ ਸਭਾ ਦੇ ਜਿਹੜੇ ਉਮੀਦਵਾਰ ਹੋਵੇ, ਜੇ ਸਿਆਸੀ ਹੋਵੇ ਨਾ, ਕਈ ਵਾਰ ਉਹ ਆਪਸ 'ਚ ਭਿੜਾ ਦਿੰਦਾ, ਤਾਂ ਇਹੋ ਜਿਹਾ ਇਨਸਾਨ ਨਹੀਂ ਹੈਗਾ। ਅਸੀਂ ਤਾਂ ਦੋ ਸਵਾ ਦੋ ਸਾਲ ਨੇੜੇ ਕੰਮ ਕਰਕੇ ਦੇਖਿਆ ਸਾਰਿਆਂ ਨੇ, ਸਾਰਿਆਂ ਨੂੰ। ਹੁਣ ਉਹ ਜਿਹੜੀ ਮੇਨ ਟੀਮ ਹੈਗੀ ਵਿਧਾਨ ਸਭਾ ਹਲਕਾ ਸਮਰਾਲੇ ਦੀ, ਉਹਦੇ ਤਕਰੀਬਨ ਕਹਿ ਲਈਏ ਆਪਾਂ ਬੜੇ ਨਿੱਜੀ ਤੇ ਪਰਿਵਾਰਕ ਸੰਬੰਧ ਹੋ ਗਏ, ਜਿਵੇਂ ਮਿੰਟੂ ਜੀ ਦੇ ਤੁਹਾਡੇ ਨਾਲ। ਇਹ ਗੱਲ ਬਿਲਕੁਲ ਠੀਕ ਕਹੀ ਉਹਨਾਂ ਨੇ ਵੀ ਤੁਸੀਂ ਇਹਨਾਂ ਦਾ ਪਰਿਵਾਰ ਹੋ, ਵੀ ਇੱਥੇ ਜੇ ਅਸੀਂ ਨਾ ਵੀ ਆਉਂਦੇ, ਸਾਨੂੰ ਪਤਾ ਹੈ ਬੂਥ ਪਹਿਲਾਂ ਵੀ ਜਿੱਤਿਆ ਤੇ ਹੁਣ ਵੀ ਜਿੱਤਣਾ। ਉੱਥੇ ਫਿਰ ਹੁੰਦਾ ਕੀ ਹੈ, ਜਿੱਥੇ ਇਹ ਇਹੋ ਜਿਹਾ ਕੁਝ ਮਿਲ ਰਿਹਾ ਹੋਵੇ, ਬੰਦਾ ਉਹਨੂੰ ਸੋਚਦਾ ਵੀ ਇਹ ਤਾਂ ਆਪਣੀ ਹੈ, ਇੱਥੇ ਲੋੜ ਨਹੀਂ, ਪਰ ਮੈਂ ਸਮਝਦਾ ਉਹਨਾਂ ਤੇ ਜ਼ਿਆਦਾ ਲੋੜ ਹੁੰਦੀ। ਆਪਣਿਆਂ ਨੂੰ ਆਪਾਂ ਛੱਡ ਦਈਏ, ਬਗਾਨੇ ਆਪਣੇ ਨਾਲ ਬਣਨ, ਤਾਂ ਰਿਸ਼ਤਾ ਜਿਹਨੂੰ ਕਹਿੰਦੇ ਤੇ ਚੱਲੂ ਕਿਵੇਂ ਅੱਗੇ? ਤਾਂ ਉਸੇ ਨੂੰ ਦੇਖਦੇ ਹੋਏ ਇੱਕ ਤਰੀਕ ਸ਼ਨੀਵਾਰ ਦਾ ਦਿਨ, ਦਸ ਦਿਨ ਵਿੱਚ ਰਹਿ ਗਏ, ਲੋਕ ਸਭਾ ਦੀ ਵੋਟ, ਐਮਪੀ ਦੀ ਵੋਟ ਪੂਰੇ ਦੇਸ਼ ਦੇ ਵਿੱਚ ਜਿਹੜੀ ਪਿਛਲੇ ਦੋ ਮਹੀਨਿਆਂ ਤੋਂ ਪੈ ਰਹੀ ਹੈ। ਪੰਜਾਬ ਨੂੰ ਇੱਕ ਤਰੀਕ ਲਾਸਟ ਪੜਾਅ ਦੇ ਵਿੱਚ ਪੰਜਾਬ ਹੈ, ਚਾਰ ਤਰੀਕ ਨੂੰ ਰਿਜ਼ਲਟ ਆਉਣਾ ਹੈ। ਤੇ ਅੱਜ ਇੱਕ ਸਰਵੇ ਸਵੇਰੇ ਸਵੇਰੇ ਜਿਹੜਾ ਮੈਂ ਦੇਖ ਰਿਹਾ ਸੀਗਾ, ਸਰਵੇ ਦੇ ਵਿੱਚ ਤਕਰੀਬਨ ਤਕਰੀਬਨ ਮਿੰਟੂ ਜੀ ਹੁਣ ਬਰਾਬਰ ਦਾ ਮੈਚ ਬੀਜੇਪੀ ਦਾ, ਕਾਂਗਰਸ ਦਾ, ਦੇਸ਼ ਦੀ ਕਾਂਗਰਸ ਦਾ ਮੈਚ ਫਸ ਗਿਆ ਬਰਾਬਰ, ਜਿਹੜਾ ਕਿ ਪਹਿਲਾਂ ਦਸ ਸਾਲ ਤੋਂ ਭਾਰਤੀ ਜਨਤਾ ਪਾਰਟੀ ਦਾ ਤੇ ਜਿਹੜੀ ਕਾਂਗਰਸ ਦਾ ਅਲਾਇੰਸ ਹੈਗੀ ਹੈ, ਇਹਨਾਂ ਦੇ ਵਿੱਚ ਬਹੁਤ ਫਰਕ ਸੀਗਾ। ਸਾਢੇ ਤਿੰਨ ਸੌ ਸੀਟ ਐਨਡੀਏ ਜਿਹੜੀ ਇਹਨਾਂ ਦੀ ਹੈਗੀ ਹੈ ਸਰਕਾਰ, ਇਹਨਾਂ ਦੇ ਕੋਲ ਸੀਗੀ ਤੇ ਕਾਂਗਰਸ ਕੋਲ ਤਾਂ ਕੁਝ ਵੀ ਨਹੀਂ ਸੀ, ਦੋ ਸੌ ਦੇ ਕਰੀਬ, ਦੋ ਸੌ ਤੋਂ ਇੱਕ ਸੌ ਕੁਛ ਸੀਟਾਂ, ਡੇਢ ਸੌ ਸੀਟ। ਹੁਣ ਜਿਹੜਾ ਜਿਹੜਾ ਸਰਵੇ ਆਇਆ ਉਹਦੇ ਵਿੱਚ ਤਕਰੀਬਨ ਤਕਰੀਬਨ ਦੋਨੋਂ ਢਾਈ ਢਾਈ ਸੌ ਦੇ ਵਿੱਚ ਖੇਡ ਰਹੇ। ਤੇ ਆਹ ਜਿਹੜਾ ਆਖਰੀ ਪੜਾਅ ਦੇ ਦੋ ਰਹਿ ਗਏ, ਇਹ ਦੋ ਪੜਾਅ ਹੁਣ ਦੱਸਣਗੇ ਵੀ ਆਉਣ ਵਾਲੀ ਜਿਹੜੀ ਸਰਕਾਰ ਹੈ ਪੰਜ ਸਾਲਾਂ ਲਈ ਉਹ ਕਿਹੜੀ ਪਾਰਟੀ ਦੀ ਹੋਊਗੀ ਤੇ ਪ੍ਰਧਾਨ ਮੰਤਰੀ ਕੌਣ। ਪੰਜ ਸਾਲ ਆਪਾਂ ਦੇਸ਼ ਦੇ ਫੜਾਉਣੇ ਆ ਕਿਸੇ ਦੇ ਹੱਥ ਦੇ ਵਿੱਚ। ਤੇ ਆਪਾਂ ਨੇ ਦੇਖਿਆ ਜਿਹਦੇ ਕੋਲ ਪਹਿਲਾਂ, ਜਿਹਨੇ ਕੋਲ ਦਸ ਸਾਲ ਜਿਹਨੇ ਪਹਿਲਾਂ ਲਾਏ ਆ ਨਰਿੰਦਰ ਮੋਦੀ ਨੇ, ਉਹਨੇ ਖਾਸ ਕਰਕੇ ਜਿਹੜਾ ਪੰਜਾਬ ਸੂਬਾ ਕਿੱਡਾ ਵੱਡਾ ਅੰਦੋਲਨ, ਸੰਘਰਸ਼, ਸਾਰੀ ਦੁਨੀਆ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਇਹ ਸਰਕਾਰ ਨੂੰ, ਨਰਿੰਦਰ ਮੋਦੀ ਨੂੰ ਇਹ ਗੱਲ ਕਹਿ ਰਹੇ ਸੀ ਵੀ ਇਹ ਕਾਲੇ ਕਾਨੂੰਨ ਵਾਪਸ ਲੈ ਲੈ, ਪਰ ਇਹ ਨਹੀਂ ਮੰਨਿਆ। ਮਨਾ ਕੇ ਆਪਣੇ ਜ਼ਿਮੀਂਦਾਰ ਕਿਸਾਨ ਭਰਾ ਹੀ ਲੜ ਕੇ ਮਨਾ ਕੇ ਹਟੇ। ਤੇ ਹਜੇ ਵੀ ਇਹਦੀ ਜਿਹੜੀ ਆਪਾਂ ਕਹੀਏ ਜਿਹੜੀ ਨੀਤ ਆ ਉਹ ਸਾਫ਼ ਨਹੀਂ ਹੈਗੀ ਪੰਜਾਬ ਨੂੰ, ਕਿਸੇ ਪੰਜਾਬ ਨੂੰ ਲੈ ਕੇ ਤਾਂ ਖਾਸ ਕਰਕੇ ਪਤਾ ਨਹੀਂ ਕੀ ਕਾਰਨ ਹੈ ਕਿਉਂ ਇਹ ਇਹ ਐਂ ਸੋਚਦਾ। ਪੰਜਾਬ ਦੇ ਲੋਕਾਂ ਨੂੰ ਜਦ ਤੋਂ ਮੁਲਕ ਆਜ਼ਾਦ ਹੋਇਆ, ਪੰਜਾਬ ਦੀ ਫਸਲ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਕਰਵਾ ਸਾਹਿਬ ਤਾਂ ਬਿਲਕੁਲ ਸਾਰਾ ਕੁਝ ਤਾਂ ਠੀਕ ਚੱਲ ਰਿਹਾ। ਹਾਂ, ਜਿਹੜਾ ਐਮ ਐਸ ਪੀ ਹੈ ਉਹਦਾ ਜਿਹੜਾ ਭਾਅ ਹੋਣਾ ਚਾਹੀਦਾ ਉਹ ਚਾਹੇ ਕਾਂਗਰਸ ਦੀ ਸਰਕਾਰ ਵੀ ਰਹੀ ਹੈ ਜਾਂ ਹੋਰ ਵੀ, ਉਹ ਹਮੇਸ਼ਾ ਹੀ ਆਪਾਂ ਨੂੰ ਘੱਟ ਮਿਲਦਾ ਰਿਹਾ, ਪਰ ਪੱਕਾ ਮਿਲਦਾ ਤਾਂ ਰਿਹਾ। ਪਰ ਇਹ ਉਹਨੂੰ ਚੱਕਣ ਲੱਗਿਆ ਸੀ ਤੇ ਚੱਕ ਕੇ ਓਪਨ ਮਾਰਕੀਟ ਕਰਕੇ ਮੰਡੀਆਂ ਖਤਮ ਕਰ, ਪਤਾ ਨਹੀਂ ਕਿਹਨੇ ਇਹਨੂੰ ਸੁਝਾਅ ਦੇਤਾ ਤੇ ਅਰਬਪਤੀਆਂ ਦੇ ਹੱਥ ਦੇ ਵਿੱਚ ਸਾਰਾ ਸਿਸਟਮ ਫੜਾਉਣ ਲੱਗਿਆ ਸੀਗਾ। ਤੇ ਉਸ ਗੱਲ ਤੋਂ ਇੱਕ ਵਾਰ ਤਾਂ ਆਪਾਂ ਬਚ ਗਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਆਪਾਂ ਆਪਣਾ ਬਚਾਅ ਆਪ ਹੀ ਕਰੀਏ। ਦੂਜੀ ਗੱਲ ਆ ਗਈ ਇਸ ਸਰਕਾਰ ਦੀ ਜਿਹੜੀ ਸੂਬਾ ਸਰਕਾਰ ਹੈ, ਝਾੜੂ ਦੀ ਸਰਕਾਰ, ਮੈਨੂੰ ਜਿੱਥੇ ਤੱਕ ਲੱਗਦਾ ਕੱਲ੍ਹ ਕੱਲ੍ਹ ਇੱਧਰ ਇੱਧਰਲੇ ਪਾਸੇ ਉਹਨਾਂ ਦਾ ਸ਼ਾਮ ਉਹ ਸੀਗਾ ਪ੍ਰੋਗਰਾਮ, ਕੋਈ ਕੋਈ ਆਏ ਸੀ ਇੱਧਰਲੇ ਪਾਸੇ ਕੱਲ੍ਹ, ਉਹ ਕੱਲ੍ਹ ਰੋਡ ਸ਼ੋਅ ਸੀਗਾ ਉਹਨਾਂ ਦਾ। ਤੇ ਰੋਡ ਸ਼ੋਅ ਬਿੱਟੂ ਜੀ ਉਹ ਤਾਂ ਐ ਰੋਡ ਸ਼ੋਅ ਕਰਦੇ ਆ ਵੀ ਜਿਵੇਂ ਬਹੁਤ ਜ਼ਿਆਦਾ ਉਹਨਾਂ ਦੀ ਪਪੂਲੈਰਿਟੀ ਹੁੰਦੀ ਹੈ, ਮਤਲਬ ਕਿ ਵੀ ਸਵਾ ਦੋ ਸਾਲ ਜਿਹੜਾ ਉਹਨਾਂ ਨੇ ਸਰਕਾਰ 'ਚ ਹੁਣ ਲਾਏ ਆ ਵੀ ਇੰਨਾ ਲੋਕੀ ਉਹਨਾਂ ਨੂੰ ਪਸੰਦ ਕਰਨ ਲੱਗ ਗਏ ਵੀ ਸਿਰਫ ਲੋਕੀ ਉਹਨਾਂ ਦਾ ਚਿਹਰਾ ਦੇਖ ਕੇ ਜਾਂ ਉਹਨਾਂ ਨੂੰ ਹਾਲੇ ਹੱਥ ਹਿਲਾਉਂਦਾ ਦੇਖ ਕੇ ਹੀ ਉਹਨਾਂ ਨੂੰ ਜਾ ਕੇ ਇੱਕ ਤਰੀਕ ਨੂੰ ਵੋਟਾਂ ਪਾ ਦੇਣਗੇ, ਉਹ ਇਹ ਸੋਚਦੇ। ਪਰ ਇਹ ਗੱਲ ਨਹੀਂ ਹੈਗੀ। ਇਸ ਵਾਰ ਦੇ ਹਾਲਾਤ ਹੈ ਜਿਹੜੇ ਉਹ ਬਦਲ ਚੁੱਕੇ ਨੇ। ਜਿਵੇਂ ਬਾਈ ਦੇ ਵਿੱਚ ਬਦਲਾਅ ਆਇਆ ਤੇ ਸਾਰਾ ਕੁਝ ਝਾੜੂ ਲੈ ਗਿਆ ਇਕੱਠਾ ਕਰਕੇ, ਹੁਣ ਚੌਵੀ ਦੇ ਵਿੱਚ ਫੇਰ ਬਦਲਾਅ ਆ ਰਿਹਾ, ਦੇਸ਼ 'ਚ ਵੀ ਬਦਲਾਅ ਆ ਰਿਹਾ, ਪੰਜਾਬ ਦੇ ਵਿੱਚ ਵੀ ਬਦਲਾਅ ਆ ਰਿਹਾ। ਤੇ ਉਹ ਜਿਹੜਾ ਹੈਗਾ ਉਹ ਕਾਂਗਰਸ ਪੱਖੀ ਹੈ। ਕਾਂਗਰਸ ਹੀ ਦੇਸ਼ ਨੂੰ ਸੰਭਾਲ ਸਕਦੀ ਹੈ। ਕਾਂਗਰਸ ਦੀ ਹੀ ਆਪਾਂ ਇਸ ਬੂਥ ਦੇ ਉੱਤੋਂ ਸ਼ੇਰਗੜ੍ਹ ਬਸਤੀ, ਸ਼ੇਰਗੜ੍ਹ ਸਾਰੇ ਜਿਹੜੇ ਹੈ, ਇਹ ਖਾਸ ਕਰਕੇ ਆ ਜਿਹੜੀ ਬੈਲਟ ਬਿਲਕੁਲ ਸਮਰਾਲੇ ਹਲਕੇ ਦਾ ਦੇਖੋ ਇੱਧਰਲਾ ਬੰਨਾ ਹੈ, ਤੇ ਇਸ ਬੰਨੇ ਤੋਂ ਮੈਂ ਸਮਝਦਾ ਵੀ ਕਾਂਗਰਸ ਦੀ ਜਿਹੜੀ ਨਿਊ ਹੈ ਐਡੀ ਤਕੜੀ ਤੁਸੀਂ ਧਰ ਦੋ, ਤੁਹਾਡੇ 'ਚ ਉਹਦੀ ਸ਼ਮਤਾ ਹੈਗੀ। ਸਾਰਾ ਮੈਂ ਦੇਖਦਾ ਇੱਕ ਇੱਕ ਪਰਿਵਾਰ ਦਾ ਜੀ ਹਰ ਘਰ ਚੋਂ ਇੱਥੇ ਬੈਠਾ, ਹਰ ਘਰ ਚੋਂ ਤੁਸੀਂ ਇੱਥੇ ਐਡੀ ਵੱਡੀ ਹਾਜ਼ਰੀ ਤੁਸੀਂ ਲਵਾਈ ਆ ਸਾਡੀ, ਤਾਂ ਵੀ ਇਹ ਹਮੇਸ਼ਾ ਅਸੀਂ ਯਾਦ ਰੱਖਾਂਗੇ। ਵੈਸੇ ਤਾਂ ਆਪਣੇ ਆਪ 'ਚ ਪਿੰਡ ਬਹੁਤ ਖੁਸ਼ਹਾਲ ਹੈ, ਨਗਰ ਨਿਵਾਸੀ ਬਹੁਤ, ਵਾਹਿਗੁਰੂ ਪਰਮਾਤਮਾ ਦੀ ਬਹੁਤ ਮਿਹਰ, ਬਹੁਤ ਕਿਰਪਾ ਹੈ। ਪਰ ਹਾਂ, ਸਾਡਾ ਫਰਜ਼ ਬਣਦਾ ਵੀ ਜਦ ਡਾਕਟਰ ਅਮਰ ਸਿੰਘ ਜਿੱਤ ਜਾਂਦੇ ਆ, ਕਾਂਗਰਸ ਦੀ ਸਰਕਾਰ ਆ ਜਾਂਦੀ ਹੈ, ਤਾਂ ਤੁਸੀਂ ਕੋਈ ਵੀ ਇੱਕ ਸਾਂਝੀ ਵੱਡੀ ਚੀਜ਼ ਮਿਲੇ ਇਸ ਆਪਣੇ ਆਪ ਸ਼ੇਰਗੜ੍ਹ ਵਾਲੇ ਸਾਰੇ ਪਿੰਡ ਕੁਛ ਵੀ ਤੁਸੀਂ ਮੰਗ ਰੱਖਿਓ, ਵਾਹਿਗੁਰੂ ਪਰਮਾਤਮਾ ਸਰਕਾਰ ਵੀ ਬਣਾਵੇ, ਉਹਨਾਂ ਨੂੰ ਵਜ਼ੀਰ ਵੀ ਬਣਾਵੇ ਭਾਰਤ ਸਰਕਾਰ, ਤੇ ਫਿਰ ਉਹ ਪਤਾ ਲੱਗੇ ਵੀ ਭਾਈ ਇੱਥੇ ਇਸ ਇਲਾਕੇ ਨੂੰ ਆ ਜਿਹੜੇ ਪੰਜ ਸੱਤ ਪਿੰਡ ਹੈਗੇ ਆ ਵੀ ਇਹਨਾਂ ਦੀ ਮੰਗ ਤੇ ਤੇ ਇੱਥੇ ਹੀ ਮਿਲੇ ਉਹ। ਫਿਰ ਸਹੂਲਤ ਤਾਂ ਹੋਊ, ਇਹ ਵੱਡੀ ਹੋਊਗੀ, ਆਲੇ ਦੁਆਲੇ ਦੇ ਚਾਹੇ ਚਮਕੌਰ ਸਾਹਿਬ ਦਾ ਏਰੀਆ ਜਾਂ ਕੁਛ ਉੱਧਰੋਂ ਉੱਧਰਲੇ ਪਿੰਡਾਂ ਨੂੰ ਵੀ ਸਹੂਲਤ ਮਿਲੂਗੀ ਉਹ। ਪਰ ਹਾਂ, ਉਹ ਜੋ ਕੁਛ ਵੀ ਬਣੂਗਾ ਤੁਹਾਡੀ ਸਹਿਮਤੀ ਦੇ ਨਾਲ ਉਸ ਸਮੇਂ ਦੇ ਮੁਤਾਬਕ ਉਹ ਇੱਥੇ ਬਣਾਵਾਂਗੇ, ਉਹ ਇੱਥੇ ਬਣਾਵਾਂਗੇ। ਪਹਿਲਾਂ ਵੀ ਜਦ ਪਾਣੀ ਇੱਥੇ ਆਇਆ ਆਪਾਂ ਦੇਖਿਆ ਹੀ ਹੈ ਵੀ ਡਾਕਟਰ ਅਮਰ ਸਿੰਘ ਹੋ ਗਏ, ਰਾਜਾ ਵੜਿੰਗ ਹੋ ਗਏ, ਆਪਣੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਇੱਕ ਹਾਕ ਮਾਰੀ ਤੇ ਉਹ ਇੱਥੇ ਪੁੱਜ ਗਏ ਸੀ। ਸਾਰਾ ਆਹ ਦੇਖ ਕੇ ਗਏ ਆ ਏਰੀਆ, ਠੀਕ ਹੈ। ਉਹ ਤੋਂ ਬਾਅਦ ਕਾਂਗਰਸ ਪਾਰਟੀ ਨੇ ਪੂਰੀ ਕੋਸ਼ਿਸ਼ ਕੀਤੀ ਜਿਹੜੇ ਜ਼ਰੂਰਤਮੰਦ ਹੈ ਉਹਨਾਂ ਤੱਕ ਜ਼ਰੂਰੀ ਵਸਤੂਆਂ ਪਹੁੰਚਾਉਣ ਦੀ, ਉਹ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਹੈ ਤਾਂ ਵਿਰੋਧੀ ਧਿਰ 'ਚ, ਪੰਜਾਬ 'ਚ ਵੀ ਵਿਰੋਧੀ ਧਿਰ 'ਚ ਹੈ, ਦੇਸ਼ 'ਚ ਵੀ ਵਿਰੋਧੀ ਧਿਰ 'ਚ ਹੈ। ਪਰ ਹੁਣ ਹਾਲਾਤ ਬਣ ਚੁੱਕੇ ਨੇ। ਹੁਣ ਜਿਹੜਾ ਇੱਕ ਤਰੀਕ ਹੈਗੀ ਹੈ ਉਸ ਦੇ ਵਿੱਚ ਤੇ ਚਾਰ ਨੂੰ ਰਿਜ਼ਲਟ ਆਉਣਾ, ਉਸ ਦੇ ਵਿੱਚ ਇਹ ਚੀਜ਼ ਨਜ਼ਰ ਆਊਗੀ ਵੀ ਕਾਂਗਰਸ ਦੇ ਹਵਾਲੇ ਦੁਬਾਰਾ ਤੋਂ ਦੇਸ਼ ਦੇ ਲੋਕਾਂ ਨੇ ਕਾਂਗਰਸ ਨੂੰ ਸੱਤਾ ਦਿੱਤੀ ਤੇ ਕਾਂਗਰਸ ਦਾ ਤੇ ਭਾਈਵਾਲ ਪਾਰਟੀਆਂ ਦਾ ਦੀ ਹੈ ਜਿਹੜੀ ਸਰਕਾਰ ਬਣੀ। ਉਮੀਦਵਾਰ ਸਾਰੀ ਪਾਰਟੀਆਂ ਨੇ ਦੇ ਤੇ ਹਫ਼ਤਾ ਦਸ ਦਿਨ ਵੋਟਾਂ ਪੈਣ ਨੂੰ ਰਹਿ ਗਿਆ ਤੇ ਹੁਣ ਹਵਾ ਵੀ ਕਾਂਗਰਸ ਪੱਖੀ ਚੱਲਣੀ ਸ਼ੁਰੂ ਹੋ ਗਈ। ਅਸੀਂ ਦੇਖ ਰਹੇ ਹਾਂ ਕਿਉਂਕਿ ਸਭ ਨੇ ਇਹ ਮੰਨ ਲਈ ਗੱਲ ਵੀ ਲੜਾਈ ਤਾਂ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੀ ਹੈ, ਵੀ ਦੂਜੀ ਜਗ੍ਹਾ ਵੋਟ ਪਾ ਕੇ ਤਾਂ ਮੋਦੀ ਨੂੰ ਤਕੜਾ ਕਰਾਂਗੇ। ਮੋਦੀ ਨੇ ਦਸ ਸਾਲ ਜਿਹੜੀ ਸਰਕਾਰ ਵੀ ਇਹ ਬਣਾਈ ਹੈ, ਜੇ ਤੁਸੀਂ ਫਿਗਰਾਂ ਉਹਦੀਆਂ ਕੱਢੋ ਤਾਂ ਉਹਨੇ ਇਸੇ ਗੱਲ ਦਾ ਫਾਇਦਾ ਚੱਕਿਆ। ਇਸ ਵਾਰ ਉਹਨੂੰ ਇਹ ਫਾਇਦਾ ਚੱਕਣ ਨੂੰ ਮਿਲਿਆ ਨਹੀਂ। ਇੰਡੀਆ ਅਲਾਇੰਸ ਜਿਹੜਾ ਕਿ ਅੱਜ ਤੋਂ ਅੱਠ ਮਹੀਨੇ ਪਹਿਲਾਂ ਬਣਿਆ, ਉਹ ਇੰਡੀਆ ਅਲਾਇੰਸ ਨੂੰ ਤੋੜਨ ਲਈ ਉਹਨੇ ਸਿਰੇ ਦਾ ਜ਼ੋਰ ਲਾ ਲਿਆ। ਉਹਨੂੰ ਸੀਗਾ ਮੈਂ ਤੋੜ ਜੂੰਗਾ ਤੇ ਮੈਂ ਫਿਰ ਉਹੀ ਵੋਟਾਂ ਨੂੰ ਵੰਡ ਜੂੰਗਾ, ਤੇ ਵੰਡ ਕੇ ਬੱਤੀ ਪਰਸੈਂਟ ਵੋਟ ਦੇ ਨਾਲ ਉਹ ਸਰਕਾਰ ਬਣਾ ਗਿਆ ਦਸ ਸਾਲ, ਬੱਤੀ ਪਰਸੈਂਟ ਵੋਟ ਨਾਲ। ਤੇ ਜਿਨ੍ਹਾਂ ਦੇ ਕੋਲ ਬਾਕੀ ਬਚਦੀ ਵੋਟ ਹੈ ਉਹ ਵਿਰੋਧੀ ਧਿਰ 'ਚ ਬੈਠਦੇ ਰਹੇ, ਕਿਉਂਕਿ ਆਪਸ 'ਚ ਲੜਦੇ ਰਹੇ। ਹੁਣ ਉਹ ਸਾਰੇ ਇਕੱਠੇ ਤੇ ਸਭ ਤੋਂ ਉੱਪਰ ਪੰਜ ਸੌ ਤਰਤਾਲੀ ਸੀਟਾਂ ਚੋਂ ਤਕਰੀਬਨ ਤਿੰਨ ਸੌ ਅੱਸੀ ਸੀਟਾਂ ਤੇ ਕਾਂਗਰਸ ਪਾਰਟੀ ਇਕੱਲੀ ਚੋਣ ਲੜ ਲੜ ਰਹੀ ਹੈ, ਬਾਕੀ ਤੇ ਭਾਈਵਾਲ ਪਾਰਟੀਆਂ ਨਾਲ ਲੜ ਰਹੀ ਹੈ। ਅਕਾਲੀ ਦਲ ਸਿਰਫ ਤੇਰਾਂ ਸੀਟਾਂ ਤੇ ਚੋਣ ਲੜ ਰਿਹਾ।
ਝਾੜੂ ਸਿਰਫ ਅਠਾਈ ਸੀਟਾਂ ਤੇ ਚੋਣ ਲੜ ਰਿਹਾ ਪੂਰੇ ਦੇਸ਼ ਦੇ ਵਿੱਚ। ਤਾਂ ਇੱਥੋਂ ਸਾਫ਼ ਤਾਂ ਪਤਾ ਲੱਗ ਰਿਹਾ, ਕਿਉਂਕਿ ਇਹ ਵੋਟ ਐਮਪੀ ਦੀ ਹੈ, ਮੈਂਬਰ ਪਾਰਲੀਮੈਂਟ ਦੀ ਤੁਸੀਂ ਵੋਟ ਪਾਉਣ ਜਾਣਾ, ਇਹ ਬੜੀ ਮਹੱਤਵਪੂਰਨ ਹੈ। ਤੁਸੀਂ ਤਾਂ ਵੈਸੇ ਬੜੇ ਜਾਗਰੂਕ ਹੋ ਵੀ ਪਹਿਲਾਂ ਕੀ ਹੁੰਦਾ ਸੀ, ਇਹ ਵੋਟ ਨੂੰ ਸਭ ਤੋਂ ਘੱਟ ਤਰਜੀਹ ਦਿੱਤੀ ਜਾਂਦੀ ਵੀ ਆਪਾਂ ਤਾਂ ਯਾਰ ਸਰਪੰਚ ਦੇਖਣਾ ਕਿਹਨੂੰ ਬਣਾਉਣਾ, ਆਪਾਂ ਤਾਂ ਦੇਖਣਾ ਐਮਐਲਏ ਆਪਾਂ ਨੇ ਕਿਹਨੂੰ ਬਣਾਉਣਾ, ਇਹ ਵੋਟ ਨੂੰ ਸਭ ਤੋਂ ਘੱਟ ਤਰਜੀਹ ਦਿੱਤੀ ਜਾਂਦੀ ਸੀ। ਪਰ ਇਸ ਵਾਰ ਮੈਂ ਦੇਖ ਰਿਹਾ ਇਹਦਾ ਕਾਰਨ ਵੀ ਨਰਿੰਦਰ ਮੋਦੀ ਹੈ ਵੀ ਇੰਨਾ ਉਤਸ਼ਾਹ ਲੋਕ ਸਭਾ ਦੀਆਂ ਪ੍ਰਿਥੀਪੁਰ ਸਾਹਿਬ ਵੋਟਾਂ ਦੇ ਵਿੱਚ ਮੈਂ ਨਹੀਂ ਦੇਖਿਆ ਕਦੇ। ਮੈਨੂੰ ਵੀ ਤੀਹ ਸਾਲ ਹੋ ਗਏ ਸਿਆਸੀ ਉਸ ਦੇ ਵਿੱਚ ਜੀਵਨ ਦੇ ਵਿੱਚ, ਪਰ ਇੰਨਾ ਉਤਸ਼ਾਹ ਲੋਕ ਸਭਾ ਦੀਆਂ ਵੋਟਾਂ 'ਚ ਮੈਂ ਨਹੀਂ ਦੇਖਿਆ ਵੀ ਜਦ ਜਿਹਨੂੰ ਕਹਿੰਦੇ ਹੁੰਦੇ, ਖਾਸ ਕਰਕੇ ਅਸੀਂ ਤਾਂ ਸਮਰਾਲੇ ਹਲਕੇ ਦੇ ਵਿੱਚ ਤਕਰੀਬਨ ਜਿਵੇਂ ਅਸੀਂ ਇੱਕ ਸੌ ਵੀਹ ਇੱਕ ਸੌ ਇੱਕੀਵਾਂ ਪਿੰਡ ਹੈਗਾ, ਤਾਂ ਅਸੀਂ ਹਰ ਪਿੰਡ ਦੇ ਵਿੱਚ ਮੈਂ ਕਹਿੰਦਾ ਵੀ ਰਿਕਾਰਡ ਹੀ ਟੁੱਟਿਆ। ਹੁਣ ਜੇ ਜਿਵੇਂ ਸਾਰਿਆਂ ਨੇ ਗੱਲ ਸੁਣੀ ਮੰਨੀ, ਹਾਂ ਸਹੀ ਗੱਲ ਹੈ ਇਹ, ਉਵੇਂ ਵੋਟਾਂ ਪੈ ਜਾਣ ਤਾਂ ਰਿਕਾਰਡ ਫੇਰ ਟੁੱਟ ਜੂਗਾ। ਤਾਂ ਉਮੀਦ ਕਰਦੇ ਹਾਂ ਗੁਰੂ ਘਰ 'ਚ ਬੈਠੇ ਹਾਂ, ਵਾਹਿਗੁਰੂ ਪ੍ਰਮਾਤਮਾ ਦਾ ਮਿਹਰ ਕਿਰਪਾ ਆਪਣੇ ਸਾਰਿਆਂ ਤੇ ਬਣਾਈ ਰੱਖੇ ਤੇ ਜਿਹੜੀ ਸੱਚੀ ਨੀਤ ਦੇ ਨਾਲ ਨਿਕਲੇ ਆ ਉਸ ਨੂੰ ਵਾਹਿਗੁਰੂ ਪ੍ਰਮਾਤਮਾ ਆਪਾਂ ਸਾਰਿਆਂ ਨੂੰ ਮੰਜ਼ਿਲ ਤੇ ਪਹੁੰਚਾਵੇ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵੋਟ ਪਾਉਣ ਜ਼ਰੂਰ ਜਾਇਓ, ਬੂਥ ਆਪਣਾ ਜ਼ਰੂਰ ਜਿਤਾ ਕੇ ਭੇਜਿਓ। ਬਾਕੀ ਜਿਹੜੀ ਗੱਲ ਹੈਗੀ ਹੈ, ਕਿਉਂਕਿ ਕੋਈ ਇਹੋ ਜਿਹਾ ਝੂਠਾ ਵਾਅਦਾ ਜਾਂ ਉਹ ਨਹੀਂ ਕਰਨਾ, ਤੁਹਾਨੂੰ ਆਪ ਇੱਥੇ ਆ ਕੇ ਉਰੇ ਲਿਆ ਕੇ ਹੁਣ ਡਾਕਟਰ ਅਮਰ ਸਿੰਘ ਪੱਕੀ ਮੇਰਾ ਪ੍ਰੋਗਰਾਮ ਵੀ ਉੱਥੇ ਹੀ ਹੋਇਆ ਸੀ, ਡਾਕਟਰ ਅਮਰ ਸਿੰਘ ਉਹਨਾਂ ਦਾ ਪ੍ਰੋਗਰਾਮ ਵੀ ਉੱਥੇ ਹੀ ਹੋਇਆ ਮੇਰੇ ਖਿਆਲ ਨਾਲ
ਪਹਿਲਾਂ ਵੀ ਉੱਥੇ ਹੋਇਆ ਜੀ, ਪਹਿਲਾਂ ਵੀ ਉੱਥੇ ਹੋਇਆ ਜਦ ਜਿੱਤਿਆ।
ਪਹਿਲਾਂ ਵੀ ਉੱਥੇ ਉਹ ਹੋਇਆ ਸੀਗਾ ਪ੍ਰੋਗਰਾਮ ਆਪਣੇ ਕਿੰਨੀ ਤਰੀਕ ਸੀ ਉਦੋਂ, ਸਤਾਰਾਂ ਸਤਾਰਾਂ ਤਰੀਕ ਨੂੰ।
ਹਾਂਜੀ,
ਤੇ ਹੁਣ ਵੀ ਅੱਗੇ ਜਿਹੜਾ ਜਿੱਤ ਦਾ ਪ੍ਰੋਗਰਾਮ ਹੈ ਉਹ ਵੀ ਉੱਥੇ ਹੀ ਹੋਊ।
ਵੈਰੀ
ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਜਾ ਜੀ ਨੇ ਕਿਹਾ ਵੀ ਪਰਮਾਤਮਾ ਕਰੇ ਆਪਾਂ ਜਿੱਤ ਜਾਈਏ, ਫਿਰ ਪਿੰਡ 'ਚ ਕੋਈ ਨਾ ਕੋਈ ਚੀਜ਼ ਬਣਾ। ਰਾਜਾ ਜੀ, ਇੱਕ ਦਿਨ ਮੈਂ ਬਾਬਾ ਜੀ ਦੇ ਮੱਥਾ ਟੇਕਣ ਗਿਆ ਸੀ, ਕਿਉਂਕਿ ਇਹ ਪਿੰਡ ਸਾਰਾ ਹੀ ਸ਼ਰਧਾਲੂ ਆ ਹੰਡਰਡ ਪਰਸੈਂਟ, ਮੈਂ ਵੀ ਸ਼ਰਧਾਲੂਆਂ 'ਚ ਕਰਦਾ। ਬਾਬਾ ਜੀ ਕਹਿੰਦਾ ਵੀ ਮੈਂ ਚਾਹੁੰਦਾ ਵੀ ਕੋਈ ਸਰਕਾਰ ਵੱਲੋਂ ਇਹੋ ਜਿਹੀ ਚੀਜ਼ ਆ ਜਾਵੇ ਵੀ ਚਾਹੇ ਮੇਰੇ ਤੋਂ ਵੀ ਪੈਸਾ ਲਵਾ ਲੈਣ ਵਿੱਚ। ਉਹਨਾਂ ਦੀ ਮੰਗ ਸੀ ਵੀ ਹੋਸਪਿਟਲ ਕੋਈ ਇੱਥੇ ਬਣ ਜਾਵੇ, ਵੀ ਲੋਕੀ ਸਾਡੇ ਇਲਾਕੇ 'ਚ ਕੋਈ ਹੋਸਪਿਟਲ ਨਹੀਂ ਹੈਗਾ। ਇੱਥੋਂ ਤਕਰੀਬਨ ਹਜ਼ਾਰ ਮੀਟਰ ਤੇ ਹੀ ਸਾਡੇ ਕੋਲ ਜ਼ਮੀਨ ਪਈ ਹੈ ਜੀ ਪੰਚਾਇਤ ਦੀ,
ਦਾਣਾ ਮੰਡੀ ਹੈ ਜੀ, ਪੱਚੀ ਕਿੱਲੇ ਹੈ ਜੀ।
ਬਹੁਤ ਆ ਜ਼ਮੀਨ। ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਪ੍ਰਮਾਤਮਾ ਕਰੇ ਤੁਸੀਂ ਜਿੱਤ ਜਾਓ, ਹੁਣ ਆਪਾਂ ਸਾਰੇ ਜਿੱਤ ਜਾਈਏ। ਵੀ ਆ ਬਸ ਇੱਕ ਜਿਹੜੀ ਬਾਬਾ ਜੀ ਦੇ ਮੂੰਹੋਂ ਗੱਲ ਕੱਢੀ ਆਪਾਂ ਰਾਜ ਇਹਨਾਂ ਨੂੰ ਕਹਿ ਕੇ ਐਮਪੀ ਸਾਹਿਬ ਨੂੰ ਇਹ ਜ਼ਰੂਰ ਪੂਰੀ ਕਰਾਈ, ਤਾਂ ਜੋ ਕੋਈ ਇਲਾਕੇ ਦਾ ਇੱਕ ਹੋ ਜਵੇ ਵੀ ਕਾਂਗਰਸ ਨੇ ਕੋਈ ਕੀਤਾ।
ਬਿਲਕੁਲ ਠੀਕ ਹੈ। ਦੇਖੋ, ਇਹ ਦੇਸ਼ ਦੀ ਸਰਕਾਰ ਕਾਂਗਰਸ ਪਾਰਟੀ ਦੀ ਮਿੱਟੂ ਜੀ ਆ ਗਈ, ਫਿਰ ਇਹ ਮੰਗ ਪੂਰੀ ਹੋਣ ਵਾਲੀ ਹੈ।
ਹਾਂ ਹਾਂ ਹਾਂ। ਅੱਛਾ, ਇੱਕ ਤੁਹਾਨੂੰ ਹੋਰ ਮੈਂ ਤੁਹਾਨੂੰ ਯਾਦ ਕਰਾਣੀ ਅੱਜ ਗੱਲ। ਸਾਡੇ ਪਿੰਡ ਵਾਲੇ ਚਲ ਗਏ ਜੀ ਐਮਐਲਏ ਸਾਹਿਬ ਕੋਲ, ਰਛਪਾਲ ਜੀ ਤੁਸੀਂ ਗਏ ਸੀ, ਪੱਪੂ ਜੀ ਤੁਸੀਂ, ਹੋਰ ਕੌਣ ਕੌਣ ਗਿਆ ਸੀ ਦੱਸੋ?
ਕਾਲਾ ਵੀ ਕਾਲਾ ਵੀ ਦੇ ਨਾਲ।
ਤਕਰੀਬਨ ਸਾਰਾ ਪਿੰਡ ਗਿਆ ਜੀ। ਵੀ ਐਮ ਐਲ ਏ ਸਾਹਿਬ, ਗੱਲ ਇਹ ਆ ਵੀ ਇੱਥੇ ਬੜਾ ਵੱਡਾ ਮੇਲਾ ਭਰਦਾ, ਤਕਰੀਬਨ ਪੰਜਾਹ ਸੱਠ ਹਜ਼ਾਰ ਬੰਦੇ ਦਾ ਇਕੱਠ ਹੁੰਦਾ, ਵੀ ਜਿਹੜਾ ਸਟੇਡੀਅਮ ਆ ਵੀ ਆਪਾਂ ਇੱਥੇ ਸਾਂਝੀ ਜਗ੍ਹਾ ਜ਼ਮੀਨ 'ਚ ਬਣਾ ਲਈਏ ਦੋ ਕਿੱਲਿਆਂ 'ਚ, ਵੀ ਮੰਡ 'ਚ ਵੀ ਰਹਿਣ ਦੋ ਜੇ ਇੱਥੇ ਬਣਾ ਲਈਏ। ਉਹ ਕਹਿੰਦੇ ਐਡੀ ਹੋਈ ਗੱਲ, ਉੱਠੋ, ਤੁਸੀਂ ਤਾਂ ਮੈਨੂੰ ਵੋਟਾਂ ਹੀ ਨਹੀਂ ਪਾਈਆਂ। ਮਤਲਬ ਐਡੀ ਬੜੀ ਮਾੜੀ ਗੱਲ ਇਹਨਾਂ ਨੇ ਬਹੁਤ ਕਿਹਾ ਜੀ, ਅਸੀਂ ਸਿਆਣੇ ਬੰਦੇ ਚੱਲ ਕੇ ਆਏ। ਕਹਿੰਦਾ ਨਾ ਨਾ, ਮੈਂ ਤਾਂ ਸੁਣਨੀ ਨਹੀਂ ਤੁਹਾਡੀ। ਮਤਲਬ ਇਹ ਪਿੰਡ ਨੂੰ ਉਹਨਾਂ ਨੇ ਆਹ ਆਹ ਗੱਲ ਕਹੀ ਆ, ਮੇਰੇ ਖਿਆਲ ਕੋਈ ਕੋਈ ਸਿਆਸੀ ਬੰਦਾ ਕਹਿੰਦਾ ਨਹੀਂ। ਫਿਰ ਇਹਨਾਂ ਨੇ ਉਦੋਂ ਤਈਆ ਕਰ ਲਿਆ ਵੀ ਕੋਈ ਗੱਲ ਨਹੀਂ ਭਰਾਵਾ, ਜੇ ਹੁਣ ਤੂੰ ਸਾਨੂੰ ਘਰੋਂ ਕੱਢਦਾ, ਅਸੀਂ ਫਿਰ ਆਉਣ ਵਾਲੇ ਇਲੈਕਸ਼ਨ 'ਚ, ਉਹ ਜਿਵੇਂ ਪਿੰਡ 'ਚ ਕੋਈ ਤਕੜਾ ਬੰਦਾ ਹੁੰਦਾ ਮ- ਤੰਗ ਕਰੀ ਜਾਂਦਾ, ਉਹ ਕਹਿੰਦੇ ਵੀ ਕੋਈ ਨਹੀਂ, ਜਾਂ ਤਾਂ ਉੱਪਰ ਵਾਲਾ ਸਾਫ਼ ਕਰੂਗਾ ਜਾਂ ਫਿਰ ਇਲੈਕਸ਼ਨ ਆਊਗਾ, ਫਿਰ ਤੈਨੂੰ ਦੱਸਾਂਗੇ। ਸੋ ਗੱਲ ਆ ਵੀ ਹੁਣ ਟਾਈਮ ਆ ਹੈ ਜੀ।
ਕੱਲ੍ਹ ਉਰੇ ਆਏ ਨਹੀਂ ਜੀ, ਉਹ ਆਏ ਨਹੀਂ ਹੈਗੇ ਕੱਲ੍ਹ ਇੱਥੇ।
ਅੱਜ ਆਏ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ ਆਏ,
ਨਹੀਂ, ਇੱਕ ਬੰਦਾ ਵੀ ਨਹੀਂ ਗਿਆ ਜੀ ਇੱਥੇ,
ਆਏ ਨਹੀਂ।
ਨਹੀਂ ਤੋਂ ਗੱਡੀਆਂ ਕੱਢੀਆਂ ਉਹਨਾਂ ਨੇ,
ਗੱਡੀਆਂ ਕੱਢੀਆਂ ਆ ਮੰਡੀ
ਨਹੀਂ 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 ਨਹੀਂ,
ਉਹ ਬਾਹਰੋਂ ਬਾਹਰ ਉੱਥੇ ਹੀ ਉੱਥੇ ਹੀ ਲੰਘੇ।
ਦੀ। ਹਾਂ,
ਨਹੀਂ ਨਹੀਂ, ਕੱਢੀਆਂ ਨਹੀਂ।
ਤੇ ਮੈਨੂੰ ਰਿਸ਼ਪਾਲ ਜੀ ਮੇਰੇ ਕੋਲ ਪੰਪ ਤੇ ਬੈਠੇ ਤੇ ਉਦੋਂ ਹੀ ਕਿਹਾ ਤੇ ਵੀ ਗੱਲ ਇਹ ਆ ਵੀ ਹੁਣ ਜੇ ਬਾਬੇ ਨੇ ਟਾਈਮ ਦਿੱਤਾ ਫਿਰ ਦੱਸਾਂਗੇ ਵੀ ਕੀ ਵੈਲਿਊ ਆ।
ਮੈਂ ਟਾਈਮ ਆ ਗਿਆ, ਦੇਤਾ ਬਾਬੇ ਨੇ ਟਾਈਮ।
ਬਸ ਮੈਂ ਤਾਂ ਹੁਣ ਇਹੀ ਬੇਨਤੀ ਹੱਥ ਪੱਲਾ ਅੱਡ ਕੇ ਹੀ ਕਹਿਣਾ ਵੀ ਹੁਣ ਇਹਦੇ ਨਾਲੋਂ ਵਧੀਆ ਟਾਈਮ ਨਹੀਂ। ਠੀਕ ਹੈ ਜੀ, ਹੁਣ ਧੰਨਵਾਦ ਕਰੋ ਜੀ ਪੱਪੂ ਜੀ।
ਮੈਂ ਤੁਹਾਨੂੰ ਦੁਬਾਰਾ ਮੈਂ ਮੈਂ ਕਰਦਾ
ਇਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਾ ਗਿੱਲ ਸਾਹਿਬ ਤੁਹਾਡਾ ਇੱਥੇ ਆਪਣੇ ਪਿੰਡ ਦੇ ਵਿੱਚ ਪਹੁੰਚਣ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਇੰਨਾ ਸਮਾਂ ਸਾਡੇ ਵਿੱਚ ਬੈਠਣ ਲਈ ਦਿੱਤਾ, ਕਿਉਂਕਿ ਵੋਟਾਂ ਦਾ ਟਾਈਮ ਆ, ਬਹੁਤ ਮਤਲਬ ਕਿ ਤੁਹਾਡੇ ਰੁਝਾਨ ਬਹੁਤ ਨੇ। ਬਾਕੀ ਅਸੀਂ ਜ਼ਿਆਦਾਤਰ ਕੋਈ ਇੰਨੇ ਉਹ ਨਹੀਂ ਕਰਦੇ, ਨਾ ਕੋਈ ਸਾਨੂੰ ਚੌਧਰ ਦੀ ਭੁੱਖ ਆ, ਨਾ ਹੋਰ ਕਾਹੀ ਦੀ, ਸਾਡੇ ਤਾਂ ਕੰਮ ਹੋਈ ਜਾਣ, ਬਸ ਇੰਨਾ ਹੀ ਬਹੁਤ ਆ। ਬਾਕੀ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।